ਭਗਵੰਤ ਮਾਨ ਕੋਲ ਤਾਂ ਸਾਢੇ ਸੱਤ ਸੌ ਕਰੋੜ ਹੈ ਦੇਣ ਨੂੰ, ਆਪਣੀ ਗੱਲ ਕਹਿਣ ਲਈ ਮੀਡੀਆ ਨੂੰ, ਤੇ ਦੂਜੇ ਕੋਲ ਜਿਹਦੇ ਕੋਲ ਨਹੀਂ ਹੈ ਉਹਦੀ ਆਵਾਜ਼ ਕੌਣ ਉਠਾਏਗਾ? ਉਹਦੀ ਆਵਾਜ਼ ਉਠਾਉਣ ਲਈ ਮੀਡੀਆ ਨੂੰ ਆਪੋਜੀਸ਼ਨ ਦਾ ਰੋਲ ਅਦਾ ਕਰਨਾ ਪਊਗਾ। ਜਦੋਂ ਆਪੋਜੀਸ਼ਨ ਟੋਟਲ ਬੰਦ ਹੈ, ਜਦੋਂ ਪੋਲੀਟੀਕਲ ਧਿਰਾਂ ਇੱਕੋ ਜ਼ੁਬਾਨ ਬੋਲਣ ਲੱਗ ਜਾਣ, ਜਦੋਂ ਡਿਵੈਲਪਮੈਂਟ ਦੇ ਮਾਡਲ ਤੇ ਕੋਈ ਫਰਕ ਨਾ ਹੋਵੇ, ਜਦੋਂ ਯੂਏਪੀਏ ਤੇ ਐਨਆਈਏ ਤੇ ਐਨਐਸਏ ਤੇ ਬਰਾਬਰ ਦੀ ਵੋਟ ਸਾਰੀਆਂ ਪਾਉਂਦੀਆਂ ਹੋਣ, ਤਾਂ ਉੱਥੇ ਪਾਸਾ ਇੱਕ ਆਵਾਮ ਦਾ ਵੱਸਦਾ। ਲੜਾਈ ਉਦੋਂ ਵੱਡੀ ਹੈ, ਇਹ ਪਰਚੇ ਵਾਪਸ ਵੀ ਹੋ ਜਾਣਗੇ। ਲੜਾਈ ਉਦੋਂ ਵੱਡੀ ਇਸ ਕਰਕੇ ਹੈ ਕਿ ਬਿਨਾਂ ਪਰਚਿਆਂ ਤੋਂ ਵੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈ ਔਰ ਜ਼ੁਬਾਨਬੰਦੀ ਕੀਤੀ ਜਾਊਗੀ। ਪਰਮ ਸਤਿਕਾਰਯੋਗ ਪੰਜਾਬ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਵਰਕਰ ਸਾਹਿਬਾਨ, ਪੱਤਰਕਾਰ ਭਾਈਚਾਰੇ ਨਾਲ ਜੁੜੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ ਤੋਂ ਬਾਅਦ ਅੱਜ ਦਾ ਇਹ ਇਕੱਠ ਇੱਕ ਸੁਨੇਹਾ ਦੇ ਰਿਹਾ ਹੈ। ਇਹ ਸੁਨੇਹਾ ਕੀ ਹੈ ਤੇ ਇੱਕ ਸਾਡੇ ਸਮਝਣ ਵਾਲੀ ਗੱਲ ਕੀ ਹੈ? ਦੁਨੀਆ ਜਦੋਂ ਤੋਂ ਬਣੀ ਹੈ ਤੇ ਸ਼ਾਇਦ ਜਦੋਂ ਤੱਕ ਰਹੇਗੀ ਵੀ, ਜਿਵੇਂ ਕਹਿੰਦੇ ਨੇ ਮਲਕ ਭਾਗੋ ਤੇ ਭਾਈ ਲਾਲੋ, ਦੋ ਅਲੱਗ-ਅਲੱਗ ਖੇਮੇ ਨੇ ਤੇ ਅਲੱਗ-ਅਲੱਗ ਚੀਜ਼ਾਂ ਨੇ, ਤੇ ਜਿਹੜੇ ਢੰਗ ਦੇ ਨਾਲ ਹੁਣ ਸਾਰੇ ਮਾਈਂਡ ਨੂੰ ਕੈਪਚਰ ਕਰਨ ਦਾ ਤਰੀਕਾ ਵੱਖ-ਵੱਖ ਵਿਗਿਆਨਕ ਖੋਜਾਂ ਨੇ ਸ਼ੁਰੂ ਕੀਤਾ ਹੈ, ਉੱਥੇ ਜਿਹੜਾ ਕੰਟਰੋਲ ਹੈ, ਮੀਡੀਆ ਦਾ ਕੰਟਰੋਲ ਹੋਵੇ, ਪਾਣੀਆਂ ਦਾ ਕੰਟਰੋਲ ਹੋਵੇ, ਧਰਤੀ ਦਾ ਕੰਟਰੋਲ ਹੋਵੇ, ਵੱਖ-ਵੱਖ ਚੀਜ਼ਾਂ ਤੇ ਕੰਟਰੋਲ ਜਿਹੜਾ ਕੀਤਾ ਜਾ ਰਿਹਾ ਹੈ, ਇਹ ਉਸੇ ਦੀ ਲੜੀ ਦਾ ਹਿੱਸਾ ਹੈ। ਉਹਦੇ ਨਾਲ ਦਿਮਾਗ ਵੀ ਕੰਟਰੋਲ ਹੋਣੇ ਨੇ, ਉਹਨਾਂ ਨਾਲ ਕਲਮ ਵੀ ਕੰਟਰੋਲ ਹੋਣੀ ਹੈ, ਉਹਦੇ ਨਾਲ ਇੱਕ ਉਹਦੇ ਉਲਟ ਹੈ ਲਿਬਰੇਸ਼ਨ ਦਾ, ਆਜ਼ਾਦੀ ਦਾ, ਆਜ਼ਾਦ ਸੋਚ ਦਾ। ਜਿੰਨੀ ਕੋਈ ਧੱਕ ਕੇ ਸਪੇਸ ਬਣਾ ਲੇ ਉਨੀ ਬਣੀ ਰਹਿਣੀ ਹੈ, ਤੇ ਨਹੀਂ ਤਾਂ ਪੂਰੀ ਤਰ੍ਹਾਂ ਉਹ ਬੰਦ ਵੀ ਹੋ ਜਾਣੀ ਹੈ। ਸਾਡੇ ਸਾਹਮਣੇ ਹੈ ਇਹ ਵਰਤਾਰਾ ਇਕੱਲੇ ਭਗਵੰਤ ਮਾਨ ਦਾ ਜਾਂ ਉਹਦੀ ਸਰਕਾਰ ਤੱਕ ਨਹੀਂ ਹੈ। ਇਹ ਬਹੁਤ ਛੋਟੇ ਬੰਦੇ ਨੇ ਉਸ ਵੱਡੇ ਹਮਾਮ ਦੇ ਵਿੱਚ, ਇਹ ਬਹੁਤ ਛੋਟੇ ਕਿਰਦਾਰ ਨੇ ਇੱਥੇ ਤੱਕ ਕਰਕੇ। ਵੱਡਾ ਕਿਰਦਾਰ ਟਰੰਪ ਤੋਂ ਸ਼ੁਰੂ ਹੋ ਕੇ ਮੋਦੀ ਤੋਂ ਸ਼ੁਰੂ ਹੁੰਦਾ ਹੁੰਦਾ ਇੱਥੇ ਤੱਕ ਆ ਰਿਹਾ ਸਾਰੀ ਦੁਨੀਆ ਦੇ ਵਿੱਚ, ਜਿੱਥੇ ਟਰੰਪ ਇੱਕ ਇਲਾਕਾ ਹੀ ਜਿਵੇਂ ਹੁੰਦਾ ਨਾ, ਪਹਿਲਾਂ ਆਪਾਂ ਗੱਲ ਕਰਦੇ ਸੀ ਪਹਿਲੀਆਂ ਸਰਕਾਰਾਂ ਦੌਰਾਨ ਕਿ ਬੰਦਾ ਕਹਿੰਦਾ ਕਿ ਜਾਂ ਤਾਂ ਆਹ ਰੂਟ ਮੈਨੂੰ ਦੇ ਦੇ, ਪੈਸੇ ਲੈ ਲੈ, ਨਹੀਂ ਤਾਕਤ ਵੀ ਹੈਗੀ ਆ ਉਹਦੇ ਰਾਹੀਂ ਲੈ ਲਾਂਗੇ, ਪੈਸੇ ਲੈ ਲਓ ਆਹ ਜ਼ਮੀਨ ਦੇ ਮੈਨੂੰ ਚਾਹੀਦੀ ਹੈ, ਨਹੀਂ ਲੈਣਾ ਤਾਂ ਪੁਲਿਸ ਵੀ ਹੈਗੀ ਹੈ, ਏਜੰਸੀਆਂ ਵੀ ਹੈਗੀਆਂ ਨੇ। ਇਸੇ ਤਰੀਕੇ ਦੇ ਨਾਲ ਜਦੋਂ ਉੱਪਰ ਲੈਵਲ ਦੇ ਉੱਤੇ ਦੇਸ਼ਾਂ ਦੇ ਦੇਸ਼ ਖਰੀਦੇ ਜਾ ਰਹੇ ਹੋਣ, ਤਾਕਤ ਦੇ ਜ਼ੋਰ, ਸੰਸਥਾਵਾਂ ਮਰ ਗਈਆਂ ਨੇ, ਤਿੰਨ ਦਿਨ ਪਹਿਲਾਂ ਇੱਕ ਵੱਡੀ ਕਾਨਫਰੰਸ ਦੁਨੀਆ ਦੀ ਹੋ ਕੇ ਹਟੀ ਹੈ, ਜਿਹੜੀ ਕਾਨਫਰੰਸ ਵਰਲਡ ਇਕਨੋਮਿਕ ਫੋਰਮ ਦੀ ਸੀ। ਉੱਥੇ ਕੈਨੇਡਾ ਦਾ ਪ੍ਰਧਾਨ ਮੰਤਰੀ ਬੋਲਦਾ, ਕੋਈ ਸਧਾਰਨ ਬੰਦਾ ਆਮ ਨਹੀਂ ਬੋਲਦਾ। ਉਹ ਕਹਿੰਦਾ ਦੁਨੀਆ ਦੀਆਂ ਸੰਸਥਾਵਾਂ ਤਹਿਸ ਨਹਿਸ ਕਰ ਦਿੱਤੀਆਂ ਗਈਆਂ ਨੇ, ਹੋ ਗਈਆਂ ਨੇ, ਨਵੇਂ ਸਿਰਿਓਂ ਕੋਈ ਉਸਾਰੀ ਕਰਨੀ ਆ ਤਾਂ ਕਰ ਲਓ, ਨਵੇਂ ਸਿਰਿਓਂ ਬਾਕੀ ਦੇਸ਼ਾਂ ਨੇ ਬਚਣਾ ਤਾਂ ਬਚ ਜਾਓ, ਨਹੀਂ ਦੇਸ਼ ਵੀ ਬਚਣਗੇ ਨਹੀਂ। ਬਾਕੀ ਚੀਜ਼ਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਛੋਟੀਆਂ ਨੇ ਉਸੇ ਲੈਵਲ ਤੇ। ਸਾਢੇ ਛਪੰਜਾ ਇੰਚ ਦੀ ਛਾਤੀ ਵਾਲੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਨਹੀਂ ਖੁੱਲ ਰਹੀ ਕਿ ਉਹ ਕਿਹੜੇ ਪਾਸੇ ਖੜੇਗਾ। ਤਾਂ ਜਿਨ੍ਹਾਂ ਲੋਕਾਂ ਦੀ ਜ਼ੁਬਾਨ ਖੁੱਲ ਰਹੀ ਆ ਉਹਨੂੰ ਬੰਦ ਕਰ ਦਿਓ। ਉਹਨੂੰ ਬੰਦ ਕਰਨ ਦਾ ਮਤਲਬ ਹੈ ਮੀਡੀਆ ਤੇ ਜਾਂ ਤਾਂ ਕੰਟਰੋਲ ਕਰ ਲਓ ਪੈਸੇ ਰਾਹੀਂ, ਅਮਨ ਬੱਤਾ ਪੈਸਾ ਸੁੱਟੋ, ਆਪਣੇ ਪਾਲੇ 'ਚ ਕਰ ਲਓ, ਜਾਂ ਫਿਰ ਦਹਿਸ਼ਤ ਫੈਲਾਓ, ਉਸ ਆਵਾਜ਼ ਨੂੰ ਬੰਦ ਕਰ ਦਿਓ। ਸਾਡਾ ਜਿਹੜਾ ਮੀਡੀਆ ਇਸ ਖੇਤਰ ਦਾ ਦੇਸ਼ ਦੀ ਆਜ਼ਾਦੀ ਦੇ ਨਾਲ ਨਾਲ ਪੈਦਾ ਹੋਇਆ। ਹਰ ਬੰਦੇ ਨੇ ਅਖਬਾਰ ਵੀ ਕੱਢਿਆ, ਹਰ ਮੂਵਮੈਂਟ ਨੇ ਅਖਬਾਰਾਂ ਕੱਢੀਆਂ, ਮੈਗਜ਼ੀਨ ਕੱਢੇ, ਉਹਦੇ ਨਾਲ ਹੀ ਜਨਮ ਹੋਇਆ ਇਸ ਮੀਡੀਆ ਦਾ। ਹੁਣ ਜਿਵੇਂ ਜਿਵੇਂ ਮੂਵਮੈਂਟਾਂ ਬਣਨਗੀਆਂ, ਜਿਵੇਂ ਜਿਵੇਂ ਲੋਕ ਮੈਦਾਨ ਚ ਆਉਣਗੇ, ਉਵੇਂ ਉਵੇਂ ਅਲਟਰਨੇਟਿਵ ਮੀਡੀਆ, ਜਿਹੜਾ ਵਿਕਲਪਕ ਮੀਡੀਆ, ਉਹ ਖੜਾ ਹੋਏਗਾ। ਇਹ ਇੱਕ ਦੂਜੇ ਦੀ ਤਾਕਤ ਨੇ। ਜੇ ਮੂਵਮੈਂਟ ਮਜ਼ਬੂਤ ਨਾ ਹੋਈ ਤਾਂ ਮੀਡੀਆ ਮਜ਼ਬੂਤ ਨਹੀਂ ਹੋ ਸਕਦਾ। ਜੇ ਮੀਡੀਆ ਉਸ ਮੂਵਮੈਂਟ ਨਾਲ ਨਾ ਖੜਾ ਹੋਇਆ ਤਾਂ ਉਹ ਮੂਵਮੈਂਟ ਮਜ਼ਬੂਤ ਨਹੀਂ ਹੋ ਸਕਦੀ। ਇਸੇ ਕਰਕੇ ਇਹ ਵਿਚਾਰ ਦਾ ਸਵਾਲ, ਇਹ ਪਲੇਟਫਾਰਮ ਨੇ, ਹਰ ਬੰਦੇ ਦਾ ਇਹ ਹੱਕ ਹੈ ਕਿ ਉਹਦੇ ਤੱਕ ਸਹੀ ਸੂਚਨਾ ਜਾਵੇ। ਕਈ ਲੋਕ ਇਹ ਕਹਿੰਦੇ ਨੇ ਕਿ ਮੀਡੀਆ ਨਿਰਪੱਖ ਨਹੀਂ, ਭਗਵੰਤ ਮਾਨ ਦੀ ਗੱਲ ਨਹੀਂ ਉਹ ਅੱਗੇ ਕਰਦਾ। ਕੋਈ ਚੀਜ਼ ਦੁਨੀਆ 'ਚ ਨਿਰਪੱਖ ਨਹੀਂ ਹੁੰਦੀ। ਇਹ ਫਰਾਡ ਹੈ ਨਿਰਪੱਖਤਾ ਦਾ ਸਵਾਲ। ਕੋਈ ਕਿਤੇ ਖੜਾ, ਕੋਈ ਕਿਤੇ ਖੜਾ, ਉਹਦੇ ਵਿਚਾਰਾਂ ਦੇ ਸਵਾਲ ਨੇ ਆਪੋ ਆਪਣੇ। ਭਗਵੰਤ ਮਾਨ ਕੋਲ ਤਾਂ ਸਾਢੇ ਸੱਤ ਸੌ ਕਰੋੜ ਹੈ ਦੇਣ ਨੂੰ, ਆਪਣੀ ਗੱਲ ਕਹਿਣ ਲਈ ਮੀਡੀਆ ਨੂੰ, ਤੇ ਦੂਜੇ ਕੋਲ ਜਿਹਦੇ ਕੋਲ ਨਹੀਂ ਹੈ ਉਹਦੀ ਆਵਾਜ਼ ਕੌਣ ਉਠਾਏਗਾ? ਉਹਦੀ ਆਵਾਜ਼ ਉਠਾਉਣ ਲਈ ਮੀਡੀਆ ਨੂੰ ਆਪੋਜੀਸ਼ਨ ਦਾ ਰੋਲ ਅਦਾ ਕਰਨਾ ਪਊਗਾ। ਜੇ ਉਹ ਭਗਵੰਤ ਮਾਨ ਦੀ ਗੱਲ ਕਰਦਾ ਤਾਂ ਉਹਦੀ ਸਪੇਸ ਖਾ ਜਾਊਗਾ ਉਹ। ਇਸ ਕਰਕੇ ਫੈਸਲਾ ਕਰਨਾ ਹੁੰਦਾ ਕਿ ਉਹ ਆਵਾਜ਼ ਜਦੋਂ ਆਪੋਜੀਸ਼ਨ ਟੋਟਲ ਬੰਦ ਹੈ, ਜਦੋਂ ਪੋਲੀਟੀਕਲ ਧਿਰਾਂ ਇੱਕੋ ਜ਼ੁਬਾਨ ਬੋਲਣ ਲੱਗ ਜਾਣ, ਜਦੋਂ ਡਿਵੈਲਪਮੈਂਟ ਦੇ ਮਾਡਲ ਤੇ ਕੋਈ ਫਰਕ ਨਾ ਹੋਵੇ, ਜਦੋਂ ਯੂਏਪੀਏ ਤੇ ਐਨਆਈਏ ਤੇ ਐਨਐਸਏ ਤੇ ਬਰਾਬਰ ਦੀ ਵੋਟ ਸਾਰੀਆਂ ਪਾਉਂਦੀਆਂ ਹੋਣ, ਤਾਂ ਉੱਥੇ ਪਾਸਾ ਇੱਕ ਆਵਾਮ ਦਾ ਵੱਸਦਾ ਹੈ। ਆਵਾਮ ਦਾ ਜਿਹੜਾ ਪਾਸਾ ਹੈ, ਇਸ ਲਈ ਲੜਾਈ ਕੱਲੀ ਦਸ ਪੱਤਰਕਾਰਾਂ ਜਾਂ ਕੁਝ ਬੰਦਿਆਂ ਦੇ ਖਿਲਾਫ ਪਰਚੇ ਦੀ ਨਹੀਂ ਹੈ, ਲੜਾਈ ਉਦੋਂ ਵੱਡੀ ਹੈ। ਇਹ ਪਰਚੇ ਵਾਪਸ ਵੀ ਹੋ ਜਾਣਗੇ। ਲੜਾਈ ਉਦੋਂ ਵੱਡੀ ਇਸ ਕਰਕੇ ਹੈ ਕਿ ਬਿਨਾਂ ਪਰਚਿਆਂ ਤੋਂ ਵੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈ ਔਰ ਜ਼ੁਬਾਨਬੰਦੀ ਕੀਤੀ ਜਾਊਗੀ।
ਕੇਵਲ ਇੱਕੋ ਇੱਕ ਤਰੀਕਾ ਹੈ, ਇੱਕ ਦਬਾਅ, ਇੱਕ ਪ੍ਰੈਸ਼ਰ ਲੋਕਾਂ ਦਾ, ਇੱਕ ਮੂਵਮੈਂਟ ਦਾ ਉਭਾਰ, ਜਿਹੜਾ ਇਸ ਜ਼ੁਬਾਨ ਨੂੰ ਜਿੰਦਾ ਰੱਖ ਸਕਦਾ ਹੈ, ਉਹਦੇ ਲਈ ਰਾਹ ਮੋਕਲਾ ਕਰ ਸਕਦਾ। ਇਸ ਲਈ ਨਾ ਤਾਂ ਜਦੋਂ ਮੂਵਮੈਂਟ ਚੱਲ ਰਹੀ ਹੁੰਦੀ ਹੈ, ਇਕੱਲੇ ਮੂਵਮੈਂਟ ਦੀ ਉਹ ਮੂਵਮੈਂਟ ਹੁੰਦੀ ਹੈ, ਉਹ ਪੱਤਰਕਾਰਾਂ ਦੀ ਵੀ ਮੂਵਮੈਂਟ ਹੁੰਦੀ ਹੈ। ਤੇ ਜੇ ਪੱਤਰਕਾਰਾਂ ਤੇ ਆਉਂਦਾ ਤਾਂ ਜਦੋਂ ਮੂਵਮੈਂਟ ਨਾਲ ਆਉਂਦੀ ਹੈ, ਇਹਦਾ ਮਤਲਬ ਉਹ ਮੂਵਮੈਂਟਾਂ ਦੀ ਵੀ ਆਵਾਜ਼ ਹੁੰਦੀ ਹੈ। ਇਹ ਦੋਨੋਂ ਆਪਸ ਦੇ ਵਿੱਚ ਮਿਲੇ ਨੇ। ਜਦੋਂ ਇਹ ਸਪਸ਼ਟ ਹੋਏਗਾ ਤਾਂ ਲਾਜ਼ਮੀ ਹੈ ਖੇਮੇਬੰਦੀ ਵੀ ਹੋਏਗੀ, ਗੱਲ ਵੀ ਹੋਏਗੀ ਤੇ ਇਸੇ ਢੰਗ ਦੇ ਨਾਲ ਸੱਤਾ ਨੂੰ ਥੋੜਾ ਬਹੁਤ ਚੈਲੰਜ ਵੀ ਕੀਤਾ ਜਾ ਸਕਦਾ ਹੈ। ਇਹ ਚੈਲੰਜ ਲਗਾਤਾਰ ਕਰਨਾ ਪਏਗਾ ਔਰ ਲਗਾਤਾਰ ਦੀ ਲੜਾਈ ਹੈ, ਜਨਮਾਂ ਜਨਮ ਦੀ ਲੜਾਈ ਹੈ ਤੇ ਇਹ ਲੜਾਈ ਸਹਿਜ ਨਾਲ ਲੰਮਾ ਦਮ ਰੱਖ ਕੇ ਮੈਰਾਥਨ ਦੇ ਤਰੀਕੇ ਨਾਲ ਲੜਨੀ ਹੈ ਤੇ ਲੜਨੀ ਪਏਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।